ਉਹ ਹਰੇ ਵੇ ਕਿਤੇ ਧੰਨਾ ਆਇਆ ਸੀ ਇੱਧਰੋਂ ਬਰਗਾੜੀ ਕਰਨੀ ਬਾਈ ਛੱਡ ਕੇ, ਉੱਥੋਂ ਆਇਆ ਵਾ ਤਾਂ ਆਪਣੇ ਗੁਰਦੇਵ ਕੋਲੇ ਰਾਤ ਰਹਿ ਗਿਆ ਉਹ। ਤੇ ਸਵੇਰੇ ਉੱਠਿਆ, ਉਹ ਕਹਿੰਦਾ ਬਈ ਭਤੀਜ ਲਿਆ ਕਬੂਤਰ ਦੇਖ ਲਏ। ਉਹ ਕਹਿੰਦਾ ਚਾਚਾ ਕਬੂਤਰ ਮੈਂ ਛੱਡਤੇ। ਕਹਿੰਦਾ ਕਾਹਤੋਂ ਛੱਡਤੇ? ਕਹਿੰਦਾ ਜਸਵੀਰ ਕਹਿੰਦਾ ਵੀ ਐਂ ਕਰ, ਜਾਂ ਤਾਂ ਕਬੂਤਰ ਛੱਡ ਦੇ ਜਾਂ ਖੁੱਡੇ ਢਾ ਦੇ, ਮੈਂ ਕਬੂਤਰ। ਉਹ ਕਹਿੰਦਾ ਬਈ ਉਹਨੇ ਫਿਰ ਕੀਤੀ ਗੱਲ ਕੀ, ਕਹਿੰਦਾ ਪੁੱਤ ਮੇਰੇ ਨਾਲ ਚੱਲ। ਉਹਨੇ ਪੰਜ ਜੋੜੀਆਂ ਦਿੱਤੀਆਂ,
ਉਸੇ ਦਿਨ।
ਨਾਲ ਹੀ ਲੈ ਗਿਆ ਉਹਨੂੰ, ਨਾਲ ਹੀ ਲਿਜਾ ਕੇ ਪੰਜ ਜੋੜੀਆਂ ਦਿੱਤੀਆਂ ਉਹਨੇ।
ਠੀਕ ਹੈ।
ਪੰਜਾਂ ਜੋੜੀਆਂ ਦੇ ਵਿੱਚੋਂ ਉਹਦੇ ਜਿੰਨੇ ਵੀਹ ਪੱਚੀ ਪੱਠੇ ਨਿਕਲੇ ਸੀਗੇ ਉੱਥੋਂ ਉਹਨੇ ਛੱਡੇ ਤੇ ਨਾਲ ਦੇ ਪਿੰਡ ਨਾਲ ਮਲੂਕਾ ਪਿੰਡ ਨਾਲ ਹੀ ਹੈ, ਦੋ ਕਿਲੋਮੀਟਰ ਤੇ ਇਸ ਰੋਡ, ਸਾਰੇ ਉੱਥੇ ਚਲੇ ਗਏ। ਉਹਨੇ ਫਿਰ ਉਦੋਂ ਘਰ ਵਾਲੇ ਫੋਨ ਹੁੰਦੇ ਸੀ, ਆਹ ਮੋਬਾਇਲ ਬੋਲ ਤਾਂ ਹੁੰਦੇ ਹੁੰਦੇ ਨਹੀਂ ਸੀ ਉਦੋਂ। ਉਹਨੇ ਫਿਰ ਫੋਨ ਲਾਇਆ ਗੁਰਦੇਵ ਗੁਰਦੇਵ ਨੇ ਆਪਣੇ ਧੰਨੇ ਨੂੰ, ਕਹਿੰਦਾ ਤਾਇਆ ਵੀ ਐਂ ਕਰੇ ਕਬੂਤਰ ਤਾਂ।